ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਮਹਿਜ 15 ਘੰਟੇ ਬਾਅਦ ਹੀ ਸਮਰਾਲਾ ਦੇ ਪਿੰਡ ਟੱਪਰੀਆ ਦੇ ਸਰਬਸੰਮਤੀ ਨਾਲ ਸਰਪੰਚ ਅਤੇ ਪੰਚਾਇਤੀ ਮੈਂਬਰ ਚੁਣ ਲਏ ਜਿਸ ਦੇ ਸਦਕਾ ਪਿੰਡ ਨੇ ਪੰਜਾਬ ਦੀ ਪਹਿਲੀ ਸਰਬਸੰਮਤੀ ਨਾਲ ਬਣੀ ਪੰਚਾਇਤ ਹੋਣ ਦਾ ਮਾਣ ਪ੍ਰਾਪਤ ਕੀਤਾ ਹੈ ਇਸ ਮੌਕੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਉਨ੍ਹਾਂ ਨੇ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਨਾਲ ਪੰਚਾਇਤ ਦੀ ਚੋਣ ਕੀਤੀ ਹੈ ਪਿੰਡ ਵਾਸੀਆਂ ਨੇ ਹੋਰਨਾਂ ਪਿੰਡਾਂ ਨੂੰ ਵੀ ਮਿਸਾਲ ਦਿੰਦਿਆਂ ਕਿਹਾ ਕਿ ਪਿੰਡ ਦੇ ਵਿਕਾਸ ਲਈ ਪਿੰਡਾਂ 'ਚੋਂ ਧੜੇਵਾਦੀ ਖਤਮ ਹੋਣਾ ਬਹੁਤ ਜ਼ਰੂਰੀ ਹੈ ਗੁਰਵਚਨ ਸਿੰਘ ਜੀ ਪਿੰਡ ਟੱਪਰੀਆ ਜਾ ਜੀ ਨੂੰ ਸੁਣਿਆ ਗਿਆ ਜੀ ਹਾਂ ਜੀ ਹਾਂ ਹਾਂ ਜੀ ਜਣਾ ਚਾਹਣਾ ਚਾਹ ਲੋ ਕਿ ਇਹ ਕਿਹੜੇ ਮੁੱਦੇ ਨੇ ਜਿਹੜੇ ਵਿਕਾਸ ਦੇ ਤੁਸੀਂ ਲੈ ਕੇ ਪਿੰਡੇ ਚਲੇ ਤੱਕ ਤੁਹਾਨੂੰ ਲੱਗਦਾ ਵੀ ਨਹੀਂ ਹੋਏ ਜਿਹੜਾ ਵੀ ਕੋਈ ਕੰਮ ਸਾਡੇ ਪਿੰਡ ਦਾ ਰੁਕਿਆ ਆ ਸਾਰੇ ਕੰਮ ਕਰਵਾਵਾਂਗੇ ਇੱਕ ਨਗਰ ਦਾ ਬਹੁਤ ਧੰਨਵਾਦ ਆ ਇਹਨਾਂ ਨੇ ਸਰਬਸੰਤੀ ਨੇ ਮੈਨੂੰ ਮੌਕਾ ਦਿੱਤਾ ਮੈਂ ਇਹਨਾਂ ਦੇ ਪੂਰਨਿਆਂ ਤੇ ਪੂਰਾ ਉਤਰੂ ਸਾਡੇ ਪਿੰਡ ਦਾ ਅੱਜ ਸਵੇਰੇ ਬਹੁਤ ਵਧੀਆ ਫੈਸਲਾ ਲਿਆ ਗਿਆ ਕਿ ਅਸੀਂ ਆਪਣੀ ਪੰਚਾਇਤ ਸਰਬਸੰਤੀ ਨਾਲ ਚੁਣ ਰਹੇ ਹਾਂ ਜਿਹਦੇ ਵਿੱਚ ਅਸੀਂ ਗੁਰਵਚਨ ਸਿੰਘ ਸਨ ਆਫ ਹਰਪਾਲ ਸਿੰਘ ਨੂੰ ਸਰਪੰਚ ਨਿਯੁਕਤ ਕੀਤਾ ਹੈ ਤੇ ਪੰਜ ਪੰਜ ਨਿਯੁਕਤ ਕੀਤੇ ਨੇ ਜਿਦੇ ਵਿੱਚ ਦੋ ਲੇਡੀਜ਼ ਹੀ ਨੇ ਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਇਹ ਆਪਣਾ ਸਾਰਿਆਂ ਨੇ ਸਰਵਸੰਮਤੀ ਨਾਲ ਮਤਾ ਪਾਸ ਕਰ ਦਿੱਤਾ ਗਿਆ ਹੈ ਪਾਰਟੀ ਵਗੈਰਾ ਦੇ ਨਿਸ਼ਾਨ ਤੇ ਕਿਹੜੇ ਨਹੀਂ ਨਹੀਂ ਇਹ ਗੱਲ ਨਹੀਂ ਹੈਗੀ ਅਸੀਂ ਪਾਰਟੀ ਵਾਈਆਂ ਤੋਂ ਉੱਠ ਕੇ ਕਿਉਂਕਿ ਅਸੀਂ ਪਹਿਲਾਂ ਹੀ ਵੋਟਾਂ ਦੇ ਵਿੱਚ ਇੱਕ ਗਿਰ ਵੋਟਾਂ ਦਾ ਬਾਈਕਟ ਕਰਿਆ ਸੀਗਾ ਪਾਰਟੀ ਵਾਈਜ਼ ਇਹਦੇ ਕੋਈ ਮਤਲਬ ਨਹੀਂ ਕਿਉਂਕਿ ਅਸੀਂ ਇੱਕ ਇਨਸਾਨ ਨੂੰ ਦੇਖ ਕੇ ਇਨਸਾਨਾਂ ਦੇ ਕੰਮ ਨੂੰ ਦੇਖ ਕੇ ਉਹਦੇ ਨਾਲ ਅਸੀਂ ਸਰਪੰਚ ਚੁਣਿਆ ਗਿਆ ਹੈ ਗਾਹਾਂ ਨੂੰ ਵੀ ਅਸੀਂ ਬਗੈਰ ਪਾਰਟੀ ਤੋਂ ਸਰਪੰਚ ਚੁਣਾਂਗੇ ਅੱਜ ਵੀ ਇਹ ਸਰਪੰਚ ਸਾਡੇ ਪਿੰਡ ਦਾ ਸਰਪੰਚ ਆ ਸਾਡੇ ਨਗਰ ਦਾ ਸਰਪੰਚ ਆ ਪਾਰਟੀ ਨਾਲ ਸਾਡਾ ਕਿਹ ਲਗਾ ਜੇ ਕਹਿੰਗਾ ਸਾਡੀਆਂ ਬਹੁਤ ਰਿਸ਼ਤੇਦਾਰੀਆਂ ਪਾਰਟੀਆਂ ਨਾਲ ਨੇ ਸਾਡੇ ਯਾਰਾ ਦੋਸਤਾਂ ਵੀ ਪਾਰਟੀਆਂ ਨਾਲ ਨੇ ਪਰ ਇਹ ਸਰਪੰਚ ਸਾਡਾ ਨਿਰੋਲ ਪਿੰਡ ਦਾ ਸਰਪੰਚ ਹੈ ਅਸੀਂ ਜੀ ਅੱਜ ਸਾਡੇ ਨਗਰ ਟੱਪਰੀਆਂ ਦੇ ਵਿੱਚ ਜੋ ਪੰਚਾਇਤ ਚੋਣਨੀ ਸੀ ਅਸੀਂ ਸਾਰੇ ਪਿੰਡ ਨੇ ਇੱਥੇ ਹੋ ਕੇ ਅੱਜ ਵੱਡਾ ਇਕੱਠ ਕੀਤਾ ਸੀਗਾ ਸਵੇਰੇ ਔਰ ਉਹਦੇ ਵਿੱਚ ਅਸੀਂ ਸਾਡੀ ਨਗਰ ਦੀ ਜੋ ਪੰਚਾਇਤ ਆ ਚੁਣ ਲਈ ਹੈ ਸਾਡੇ ਅਸੀਂ ਸਰਪੰਚ ਸਾਹਿਬ ਸਰਦਾਰ ਗੁਰਵਚਨ ਸਿੰਘ ਜੀ ਨੂੰ ਚੁਣਿਆ ਹੈ ਇਹਨਾਂ ਦੇ ਨਾਲ ਅਸੀਂ ਪੰਜ-ਪੰਜ ਚੁਣੇ ਨੇ ਜਿਹਦੇ ਵਿੱਚ ਦੋ ਲੇਡੀਜ਼ ਨੇ ਤੇ ਤਿੰਨ ਸਾਡੇ ਜੈਂਟਸ ਪੰਜ ਚੁਣੇ ਗਏ ਨੇ ਸੋ ਅਸੀਂ ਇੱਕ ਬਹੁਤ ਖੁਸ਼ੀ ਮਹਿਸੂਸ ਕਰਦੇ ਆ ਕਿਉਂਕਿ ਅਸੀਂ ਕੋਈ ਕਿਸੇ ਵੀ ਵੋਟਾਂ ਦਾ ਸਹਾਰਾ ਨਾ ਕਰਦੇ ਹੋਏ ਅਸੀਂ ਇੱਕ ਸਰਬਸੰਮਤੀ ਦੇ ਨਾਲ ਜਿਹੜਾ ਸਾਡਾ ਇਹ ਮਤਾ ਪਾਸ ਹੋਇਆ ਇਹਨੂੰ ਸਾਰਿਆਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਮਨਜ਼ੂਰ ਕੀਤਾ ਹੈ ਸਾਰੇ ਹੀ ਖੁਸ਼ ਨੇ ਅਸੀਂ ਅੱਗੇ ਵੀ ਸਨੇਹਾ ਦੇਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀ ਸਰਬਸੰਮਤੀ ਨਾਲ ਪੰਚਾਇਤਾਂ ਬਣਨ ਪਿੰਡਾਂ ਦੇ ਵਿੱਚ ਜੋ ਵਿਕਾਸ ਹੋਵੇ ਜੋ ਰੌਲਾ ਗੋਲਾ ਹੁੰਦਾ ਉਹ ਨਾ ਹੋਵੇ ਇਹ ਸਭ ਤੋਂ ਵਧੀਆ ਇੱਕ ਸਾਡਾ ਉਪਰਾਲਾ ਸੀਗਾ ਉਹ ਅਸੀਂ ਅੱਜ ਕੀਤਾ ਜੀ